ਇੱਕ ਤਾਂ ਜਿਹੜੇ ਬੱਚਿਆਂ ਨੂੰ ਆਪਾਂ ਨੂੰ ਕੰਪਿਊਟਰ ਤੇ ਮੋਬਾਈਲ ਦੇ ਥਰੂ ਉਹਨਾਂ ਦੇ ਦਿਮਾਗਾਂ 'ਚ ਇਹ ਗੱਲ ਵਾੜਤੀ ਗਈ ਵੀ ਉਰੇ ਦੀਆਂ ਜ਼ਮੀਨਾਂ ਤੇ ਡੰਗਰ ਰੱਖਣ 'ਚ ਕੋਈ ਪ੍ਰੋਫਿਟ ਨਹੀਂ ਹੈ ਤੇ ਕੈਨੇਡਾ ਅਮਰੀਕਾ ਜਾਣ 'ਚ ਫਾਇਦਾ ਹੈ। ਉਹ ਇੱਕ ਤਰੀਕੇ ਨਾਲ ਉਰੇ ਦੀਆਂ ਜ਼ਮੀਨਾਂ, ਉਰੇ ਦਾ ਸਾਰਾ ਕੁਝ ਉਹਨਾਂ ਤੋਂ ਖੋਹਣ ਦੀ ਸਰਕਾਰ ਦੀ ਸਾਜ਼ਿਸ਼ ਹੈ। ਪਰ ਇਹ ਵੱਡੇ ਵੱਡੇ ਨਾਮ ਰੱਖ ਕੇ democracy, women empowerment, land pooling, ਇਹੋ ਜਿਹੇ ਨਾਮ ਰੱਖ ਦਿੰਦੇ ਨੇ ਤੇ ਹੁੰਦੀ ਸਰਕਾਰ ਦੀ ਸਾਜ਼ਿਸ਼ ਹੈ। ਜਿੱਥੇ ਡਿਵੈਲਪਮੈਂਟ ਕਹਿੰਦੇ ਨੇ, ਕਹਿਣ ਨੂੰ ਕਹਿੰਦੇ ਨੇ ਲੱਖ ਰੁਪਈਆ ਦਵਾਂਗੇ, ਆਹ ਕਰਾਂਗੇ, ਇਹ ਸਾਰਾ ਕੁਝ ਇਹਨਾਂ ਦਾ ਆਈ ਵਾਸ਼ਰ ਹੈ। ਇਹ ਵੀ ਹੁਣ ਪ੍ਰੈਸ਼ਰ ਪੈਣ ਕਰਕੇ ਇਹਨਾਂ ਨੇ ਵਧਾਤਾ, 20,000 ਤੋਂ ਵਧਾਉਂਦੇ ਵਧਾਉਂਦੇ ਲੱਖ ਤੱਕ ਆ ਗਏ। ਪਰ ਇਹਨਾਂ ਦੀ ਇਹ ਸਾਜ਼ਿਸ਼ ਹੈ ਵੀ ਕਿਵੇਂ ਸਾਰੇ ਪਿੰਡਾਂ ਦੇ ਲੋਕਾਂ ਤੋਂ ਜ਼ਮੀਨ ਖੋਹ ਕੇ ਤੇ ਅੱਗੇ ਕਾਰਪੋਰੇਟ ਨੂੰ ਦਿੱਤੀ ਜਾਵੇ।
Land Pooling scheme ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ, ਜਿੱਥੇ ਇੱਕ ਪਾਸੇ ਪਿੰਡਾਂ ਦੇ ਲੋਕ ਲਗਾਤਾਰ ਵਿਰੋਧ ਪ੍ਰਦਰਸ਼ਨ ਕਰ ਰਹੇ ਹਨ ਤੇ ਵੱਖ-ਵੱਖ ਸਿਆਸੀ ਪਾਰਟੀਆਂ ਵੀ ਇਸ ਰੋਸ ਪ੍ਰਦਰਸ਼ਨ ਵਿੱਚ ਪਿੱਛੇ ਨਹੀਂ ਹਨ, ਜਿਸ ਦੇ ਤਹਿਤ ਨਾਭਾ ਦੇ ਪਿੰਡ ਸਕਰਾਲੀ ਦੀ ਪੰਚਾਇਤ ਵੱਲੋਂ ਗ੍ਰਾਮ ਸਭਾ ਇਜਲਾਸ ਬੁਲਾ ਕੇ ਉਹ Land Pooling scheme ਦਾ ਵਿਰੋਧ ਕੀਤਾ ਗਿਆ ਤੇ ਪਿੰਡ ਦੀ ਸਰਪੰਚ ਦੀ ਅਗਵਾਈ ਵਿੱਚ ਇੱਕ ਮਤਾ ਪਾਸ ਕੀਤਾ ਗਿਆ ਕਿ ਕੋਈ ਵੀ ਸਰਕਾਰ ਪਿੰਡ ਦੇ 90% ਬੰਦਿਆਂ ਦੇ ਦਸਤਖਤ ਅੰਗੂਠੇ ਤੋਂ ਬਿਨਾਂ ਕਿਸੇ ਵੀ ਜ਼ਮੀਨ ਨੂੰ ਐਕਵਾਇਰ ਜਾਂ Land Pooling scheme ਅਧੀਨ ਹਾਸਲ ਨਹੀਂ ਕਰ ਸਕਦੀ।
ਮੈਂ ਸਕਰਾਲੀ ਤੋਂ ਸਰਪੰਚ ਕੁਲਵਿੰਦਰ ਕੌਰ। ਅਸੀਂ ਸਾਡੀ ਪੰਚਾਇਤ ਨੇ ਮਿਲ ਕੇ ਮਤਾ ਪਾਸ ਕੀਤਾ ਹੈ ਵੀ ਜੋ ਵੀ ਸਾਡੀਆਂ ਮਤਲਬ ਕਿ ਚੀਜ਼ਾਂ ਨੇ, ਸਾਡੇ ਧਾਰਮਿਕ ਸਥਾਨ ਨੇ ਜਾਂ ਕੋਈ ਵੀ ਆ, ਵੀ ਉਹਦੇ ਤੇ ਸਿਰਫ ਸਾਡਾ ਪਿੰਡ ਹੀ ਉਹ ਕਰੂਗਾ ਤੇ ਸਰਕਾਰ ਦਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੋਊਗਾ। ਸਾਡੀਆਂ ਜ਼ਮੀਨਾਂ, ਸਾਡੇ ਸਕੂਲ, ਟੋਭਾ ਤੇ ਸਾਡੇ ਕੋਈ ਵੀ ਧਾਰਮਿਕ ਸਥਾਨ ਹੈ, ਗੁਰਦੁਆਰਾ ਸਾਹਿਬ ਜਾਂ ਕੋਈ ਵੀ, ਇਹਦੇ ਤੇ ਕਿਸੇ ਦਾ ਕੋਈ ਉਹ ਨਹੀਂ ਹੋਊਗਾ। ਜੋ ਲਾਲ ਡੋਰੀ ਦੇ ਵਿੱਚ ਸਾਡਾ ਹੈ, ਉਹ ਵੀ ਸਾਰਾ ਸਾਡਾ ਪਿੰਡ ਦੇਖੂਗਾ ਤੇ ਉਹਦੇ ਵਿੱਚ ਸਰਕਾਰ ਦਾ ਕੋਈ ਹੱਥ ਨਹੀਂ ਆਊਗਾ, ਵੀ ਕੋਈ ਸਰਕਾਰ ਸਾਡੇ ਤੇ ਇਹ ਜ਼ਮੀਨਾਂ ਤੇ ਕਬਜ਼ਾ ਨਹੀਂ ਕਰੂਗੀ।
ਤੁਸੀਂ ਉਸ ਚੀਜ਼ ਦਾ ਵਿਰੋਧ ਕਰਦੇ ਹੋ?
ਹਾਂਜੀ, ਅਸੀਂ ਉਸ ਚੀਜ਼ ਦਾ ਵਿਰੋਧ ਕਰਦੇ ਹਾਂ ਵੀ ਸਾਨੂੰ ਸਰਕਾਰ ਦਾ ਕੋਈ ਉਹ ਨਹੀਂ ਚਾਹੀਦਾ। ਜਿਹੜੇ ਸਾਡੇ ਬੱਚੇ ਬਾਹਰ ਗਏ ਹੋਏ ਨੇ, ਜਿਹੜੀਆਂ ਉਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਨੇ, ਉਹਨਾਂ ਤੇ ਸਾਡੀ ਪੰਚਾਇਤ ਤੇ ਸਾਡੇ ਪਿੰਡ ਦੇ ਲੋਕ ਹੀ ਫੋਕਸ ਕਰਨਗੇ ਤੇ ਬਾਹਰਲਾ ਕੋਈ ਨਹੀਂ ਕਰੂਗਾ।
ਜਿਹੜਾ ਇਹ ਮਤਾ ਹੈ ਨਾ ਜੀ, ਇਹ ਜਿਹੜੀਆਂ ਜਿਹੜੀਆਂ ਸਰਕਾਰ ਦੀਆਂ ਸਾਜ਼ਿਸ਼ਾਂ ਨੇ ਉਹਨਾਂ ਨੂੰ ਬੇਪਰਦਾ ਕਰਨ ਦਾ ਇਹ ਮਤਾ ਹੈ। ਇਹਦੇ ਵਿੱਚ ਇੱਕ ਤਾਂ ਜਿਹੜੇ ਬੱਚਿਆਂ ਨੂੰ ਆਪਾਂ ਨੂੰ ਕੰਪਿਊਟਰ ਤੇ ਕਹਿ ਲਓ ਮੋਬਾਈਲ ਦੇ ਥਰੂ ਉਹਨਾਂ ਦੇ ਦਿਮਾਗਾਂ 'ਚ ਇਹ ਗੱਲ ਵਾੜਤੀ ਗਈ ਵੀ ਉਰੇ ਦੀਆਂ ਜ਼ਮੀਨਾਂ ਤੇ ਡੰਗਰ ਰੱਖਣ 'ਚ ਕੋਈ ਪ੍ਰੋਫਿਟ ਨਹੀਂ ਹੈ ਤੇ ਕੈਨੇਡਾ ਅਮਰੀਕਾ ਜਾਣ 'ਚ ਫਾਇਦਾ ਹੈ। ਉਹ ਇੱਕ ਤਰੀਕੇ ਨਾਲ ਉਰੇ ਦੀਆਂ ਜ਼ਮੀਨਾਂ, ਉਰੇ ਦਾ ਸਾਰਾ ਕੁਝ ਉਹਨਾਂ ਤੋਂ ਖੋਹਣ ਦੀ ਸਰਕਾਰ ਦੀ ਸਾਜ਼ਿਸ਼ ਹੈ।
ਤੇ ਅਸੀਂ ਇਹ ਮਤਾ ਪਾਇਆ ਵੀ ਜਿਹੜੀਆਂ ਇੱਥੇ ਦੀਆਂ ਜ਼ਮੀਨਾਂ ਨੇ, ਜਿਹੜੇ ਬੱਚੇ ਉਹਨਾਂ ਦੀਆਂ ਐਂਸੈਸਟਰਲ ਪ੍ਰਾਪਰਟੀਆਂ ਨੇ, ਉਹ ਬਾਹਰ ਰਹਿੰਦੇ ਹੋਏ, ਬਾਹਰ ਦੇ ਸਿਟੀਜ਼ਨ ਹੁੰਦੇ ਹੋਏ ਵੀ ਉਰੇ ਦੀਆਂ ਜ਼ਮੀਨਾਂ ਦੇ ਉਹ ਹੱਕਦਾਰ ਰਹਿਣ, ਉਹਨਾਂ ਨੂੰ ਸਰਕਾਰਾਂ ਉਹਨਾਂ ਤੋਂ ਖੋਹ ਨਾ ਸਕੇ। ਗ੍ਰਾਮ ਸਭਾ ਦਾ ਅਸੀਂ ਮਤਾ ਪਾਇਆ ਜੀ। ਤੇ ਦੂਜਾ ਮਤਾ ਹੈਗਾ ਜੀ, ਜਿਹਦੇ ਵਿੱਚ ਲਾਲ ਡੋਰੀ ਦੀ ਇੱਕ ਵੱਡੀ ਸਾਜ਼ਿਸ਼, ਲਾਲ ਡੋਰੀ ਦੇ ਵਿੱਚ ਜਿੰਨੀਆਂ ਜ਼ਮੀਨਾਂ ਨੇ ਉਹਦੇ 'ਚ ਜਿਹੜੀਆਂ ਜ਼ਮੀਨਾਂ ਕਿਸੇ ਨੇ ਵੀ ਅੱਗੇ ਕਲੇਮ ਕਰ ਲਈਆਂ, ਉਹਨਾਂ ਦੀ ਤਾਂ ਰਜਿਸਟਰੀ ਉਹਨਾਂ ਦੇ ਨਾਮ ਤੇ ਹੋ ਜੂ ਤੇ ਉਹ ਬੈਂਕ ਥੱਲੇ ਉਹ ਗਿਰਵੀ ਰਖਾਉਣ ਲਈ ਉਹਨਾਂ ਨੂੰ ਮੌਜ ਹੋ ਜੂ। ਉਹ ਗਿਰਵੀ ਰੱਖ ਕੇ ਹੌਲੀ ਹੌਲੀ ਉਹਨਾਂ ਨੇ, ਸਰਕਾਰਾਂ ਨੇ ਇਹ ਵੀ ਖੋਹ ਲੈਣੀਆਂ ਨੇ ਬੈਂਕਾਂ ਥਰੂ। ਤੇ ਜਿਹੜੀ ਆ ਜ਼ਮੀਨਾਂ ਕਲੇਮ ਨਹੀਂ ਕੋਈ ਵੀ ਕਰੂ, ਜਿਵੇਂ ਦਰਵਾਜ਼ਾ ਹੈ, ਕੋਈ ਖੇੜ ਹੈ, ਕੋਈ ਕਹਿ ਲਓ ਉਰੇ ਮੰਦਰ ਹੈ, ਗੁਰਦੁਆਰਾ ਹੈ, ਜਿਹੜਾ ਲਾਲ ਡੋਰੀ ਦੇ ਅੰਦਰ ਹੈ, ਜਿਹੜਾ ਗਿਆਨੀ ਜੈਲ ਸਿੰਘ ਨੇ ਲਾਲ ਡੋਰੀ ਐਕਟ ਬਣਾਇਆ ਸੀ, ਜਿਹਦੇ ਵਿੱਚ ਇੰਪਾਵਰ ਕਰਿਆ ਸੀ ਵੀ ਉਹਦੇ 'ਚ ਕੋਈ ਤਬਦੀਲੀ ਨਹੀਂ ਹੋਊ, ਕੋਈ ਸੜਕ ਵਿੱਚ ਦੀ ਨਹੀਂ ਲੰਘੂ, ਕੋਈ ਉਹਦੇ ਦਖਲਅੰਦਾਜ਼ੀ ਨਹੀਂ ਹੋਊ, ਉਹਨੂੰ ਤੋੜਨ ਦਾ ਸਰਕਾਰ ਦਾ ਜਿਹੜਾ ਇਹ ਕਹਿ ਲਓ ਸਾਜ਼ਿਸ਼ ਹੈ, ਉਹ ਬੇਪਰਦਾ ਕਰੀ ਹੈ ਅਸੀਂ। ਤੇ ਜਿਹੜਾ ਤੀਜਾ ਮਤਾ ਹੈ, ਉਹਦੇ ਵਿੱਚ ਸਕੂਲ, ਸੁਸਾਇਟੀ ਤੇ ਜਿੰਨੀਆਂ ਹੋਰ ਇਹੋ ਜਿਹੀਆਂ ਚੀਜ਼ਾਂ ਨੇ, ਗਰਾਊਂਡ, ਟੋਭਾ, ਜਿਹੜੀਆਂ ਲਾਲ ਡੋਰੀ ਦੇ ਅੰਡਰ ਨਹੀਂ ਪਰ ਹੈਗੀਆਂ ਉਹ ਪੰਚਾਇਤ ਦੀਆਂ ਪ੍ਰਾਪਰਟੀਆਂ ਨੇ, ਉਹ ਸਾਰੀਆਂ ਸਾਡੇ ਬਜ਼ੁਰਗਾਂ ਨੇ ਸਾਡੀ ਡਿਵੈਲਪਮੈਂਟ ਲਈ, ਪਿੰਡ ਦੇ ਲੋਕਾਂ ਦੀ ਡਿਵੈਲਪਮੈਂਟ ਲਈ ਅੱਗੇ ਉਹ ਸਾਰੀਆਂ ਛੱਡੀਆਂ ਸੀ। ਉਹਦੇ ਵਿੱਚ ਜੇ ਸਕੂਲ ਬੰਦ ਕਰਕੇ ਕਿਸੇ ਕੰਪਨੀ ਨੂੰ ਸਕੂਲ ਸੰਭਾਏ ਜਾਣ ਜਾਂ ਸੁਸਾਇਟੀਆਂ ਬੰਦ ਕਰਕੇ ਉਹ ਜ਼ਮੀਨ ਕਿਸੇ ਨੂੰ ਸੰਭਾਈ ਜਾਵੇ ਜਾਂ ਗਰਾਊਂਡ ਡੀਸੀ ਥੱਲੇ ਦਿੱਤੇ ਜਾਣ, ਉਹ ਸਾਰੇ ਕਾਸੇ ਤੋਂ ਅਸੀਂ ਇਹ ਕਿਹਾ ਵੀ ਕੋਈ ਵੀ ਪ੍ਰਸ਼ਾਸਨ ਦਾ ਬੰਦਾ ਜਾਂ ਸਰਕਾਰ ਜਾਂ ਕੋਰਟ ਉਹਨਾਂ ਦੇ ਥੱਲੇ ਨਹੀਂ ਆਊ, ਉਹ ਪੰਚਾਇਤ ਦੀ ਤੇ ਸਾਡੇ ਲੋਕਾਂ ਦੀ ਪ੍ਰਾਪਰਟੀ ਹੈ। 90% ਪਿੰਡ ਦੇ ਲੋਕਾਂ ਤੋਂ ਸਾਈਨ ਕਰਾ ਕੇ ਉਹਨਾਂ ਦੀ ਜਿਹੜੀ ਵਰਤੋਂ ਬਦਲੀ ਜਾ ਸਕੇ। ਤੇ ਤੀਜੀ ਗੱਲ, ਜਿਹੜੀ ਪੰਚਾਇਤ ਦੀ ਪ੍ਰਾਪਰਟੀ ਹੈ, ਉਹ ਕਈ ਪ੍ਰਾਪਰਟੀਆਂ ਗਊ ਚਰਾਂਦ ਲਿਖੇ ਗਏ ਸੀ, ਕਿਉਂਕਿ ਉਦੋਂ ਸਮੇਂ ਦੀ ਲੋੜ ਸੀ ਉਹਦੇ ਮੁਤਾਬਕ। ਹੁਣ ਇਹਨਾਂ ਨੇ ਗਊਸ਼ਾਲਾ ਖੋਲ ਕੇ ਕੋਈ ਗਊਆਂ ਦਾ ਐਕਟ ਬਣਾ ਕੇ ਉਹ ਪੰਚਾਇਤਾਂ ਦੀਆਂ ਜ਼ਮੀਨਾਂ ਕੋਈ ਡੀਸੀ ਥੱਲੇ ਪਾ ਦੇਣ ਜਾਂ ਕੋਈ ਪੰਚਾਇਤਾਂ ਦੀਆਂ ਦੂਜੀਆਂ ਜ਼ਮੀਨਾਂ ਇਸ ਪਿੰਡ ਦੇ ਹੱਕ ਤੋਂ ਖੋਹ ਕੇ ਡੀਸੀ ਥੱਲੇ ਜਾਂ ਐਡਮਿਨਿਸਟ੍ਰੇਸ਼ਨ ਥੱਲੇ ਲੈ ਜਾਣ, ਉਹਦੇ ਤੇ ਰੋਕ ਲਾਈ ਹੈ ਵੀ ਉਹ ਚੀਜ਼ਾਂ ਸਾਡੀਆਂ ਕੋਈ ਵੀ ਸਰਕਾਰ ਖੋਹ ਨਾ ਸਕੇ। ਉਹਦੇ ਤੇ ਵੀ 90% ਪਿੰਡ ਦੇ ਬੰਦਿਆਂ ਤੋਂ ਪਹਿਲਾਂ ਇਜਾਜ਼ਤ ਲੈਣ ਜੇ ਕੋਈ ਚੀਜ਼ ਕਰਨੀ ਹੋਵੇ। ਜੇ ਇਹ ਭਲਾਈ ਚਾਹਣ ਤਾਂ ਤਾਂ ਇਹ ਕਰ ਦੇਣ, ਪਰ ਇਹ ਵੱਡੇ ਵੱਡੇ ਨਾਮ ਰੱਖ ਕੇ democracy, women empowerment, land pooling, ਇਹੋ ਜਿਹੇ ਨਾਮ ਰੱਖ ਦਿੰਦੇ ਨੇ ਤੇ ਇਹ ਹੁੰਦੀ ਸਰਕਾਰ ਦੀ ਸਾਜ਼ਿਸ਼ ਹੈ ਲੋਕਾਂ ਤੋਂ ਕੋਈ ਨਾ ਕੋਈ ਚੀਜ਼ ਖੋਹਣ ਦੀ, ਲੋਕਾਂ ਦੇ ਖਿਲਾਫ ਕੋਈ ਨਾ ਕੋਈ ਸਾਜ਼ਿਸ਼ ਹੁੰਦੀ ਹੈ, ਉਹਨੂੰ ਅਸੀਂ ਬੇਪਰਦਾ ਕਰੀਏ।
ਲੈਂਡ ਪੂਲਿੰਗ 'ਚ ਤਾਂ ਕੱਲ੍ਹ ਕਿਹਾ ਗਿਆ ਕਿ 1 ਲੱਖ ਰੁਪਈਆ ਜਿਹੜਾ ਸਾਲਾਨਾ ਕਿਸਾਨ ਨੂੰ ਦਿੱਤਾ ਜਾਵੇਗਾ ਜਦ ਤੱਕ ਉਹਦੀ ਜ਼ਮੀਨ ਨਹੀਂ ਵਿਕਦੀ ਜਾਂ ਕੋਈ ਉੱਥੇ ਵਿਕਸਿਤ ਖੇਤੀ ਨਹੀਂ ਕੀਤੀ ਜਾਂਦੀ। ਕਿਸ ਤਰ੍ਹਾਂ ਦੇਖਦੇ ਹੋ?
ਪਤਾ ਕੀ ਹੈ ਜੀ, ਜਿੱਥੇ ਪਹਿਲਾਂ ਸਰਕਾਰਾਂ ਨੇ ਜ਼ਮੀਨਾਂ ਲਈਆਂ ਸੀ, ਸਾਡੇ ਪ੍ਰਧਾਨ ਕਾਦੀਆਂ ਸਾਹਿਬ ਨੇ, ਹਰਮੀਤ ਸਿੰਘ ਕਾਦੀਆਂ ਨੇ ਦੱਸਿਆ ਸੀ, ਇੱਕ ਜਗਰਾਉਂ ਰੋਡ ਦੇ ਉੱਤੇ ਸ਼ੂਗਰ ਮਿੱਲ ਦੀ ਜਗ੍ਹਾ ਤੇ ਇੱਕ ਕਲੋਨੀ ਕੱਟੀ ਸੀ, ਜਿਹਦੀ 8000 ਰੁਪਈਆ ਸਕੁਅਰ ਫੀਟ ਦੇ ਹਿਸਾਬ ਨਾਲ ਉਦੋਂ ਵੇਚੀ ਸੀ। ਪ੍ਰਾਈਮ ਜਗ੍ਹਾ ਉਹ, ਜਿੱਥੇ ਲੁਧਿਆਣੇ ਦੇ ਕੋਲ ਮੇਨ ਰੋਡ ਲੰਘਦੀ ਆ, ਉੱਥੇ ਤਾਂ 8000 ਤੋਂ 4000 ਭਾਅ ਰਹਿ ਗਿਆ। ਜਿੱਥੇ ਡਿਵੈਲਪਮੈਂਟ ਕਹਿੰਦੇ ਨੇ, ਕਹਿਣ ਨੂੰ ਕਹਿੰਦੇ ਨੇ ਲੱਖ ਰੁਪਈਆ ਦਵਾਂਗੇ, ਆਹ ਕਰਾਂਗੇ, ਇਹ ਸਾਰਾ ਕੁਝ ਇਹਨਾਂ ਦਾ ਆਈ ਵਾਸ਼ਰ ਹੈ। ਇਹ ਵੀ ਹੁਣ ਪ੍ਰੈਸ਼ਰ ਪੈਣ ਕਰਕੇ ਇਹਨਾਂ ਨੇ ਵਧਾਤਾ, 20,000 ਤੋਂ ਵਧਾਉਂਦੇ ਵਧਾਉਂਦੇ ਲੱਖ ਤੱਕ ਆ ਗਏ। ਪਰ ਇਹਨਾਂ ਦੀ ਇਹ ਸਾਜ਼ਿਸ਼ ਹੈ ਵੀ ਕਿਵੇਂ ਸਾਰੇ ਪਿੰਡਾਂ ਵਾਲੇ ਲੋਕਾਂ ਤੋਂ ਜ਼ਮੀਨ ਖੋਹ ਕੇ ਤੇ ਅੱਗੇ ਕਾਰਪੋਰੇਟ ਨੂੰ ਦਿੱਤੀ ਜਾਵੇ। ਇਹਦੇ ਵਿੱਚ ਬਾਕੀ ਸਾਰੇ ਗੱਲਾਂ 'ਚ ਨਾ ਆਉਣ, ਸਾਰੇ ਜਣੇ ਰਲ ਕੇ ਸਾਰੇ ਪਿੰਡਾਂ 'ਚ ਇਹ ਮਤੇ ਪਾਉਣ, ਗ੍ਰਾਮ ਸਭਾ ਕਰਨ। ਗ੍ਰਾਮ ਸਭਾ ਦੀ ਇੱਕ ਇੰਨੀ ਪਾਵਰ ਹੈ ਸੁਪਰੀਮ ਕੋਰਟ ਤੋਂ ਵੀ ਉੱਤੇ ਦੀ। ਇਹ ਬਹੁਤ ਜ਼ਰੂਰੀ ਹੈ। ਮੇਰੀ ਸਾਰਿਆਂ ਨੂੰ ਬੇਨਤੀ ਹੈ ਪੰਜਾਬੀਓ, ਜੇ ਆਪਾਂ ਆਪਣੇ ਲਈ ਨਹੀਂ ਖੜੇ ਹੋਵਾਂਗੇ, ਹੋਰ ਕਿਸੇ ਨੇ ਨਹੀਂ ਆਪਣੇ ਲਈ ਖੜਨਾ।
ਇਹ ਮਤਾ ਅਸੀਂ ਇਹ ਪਾਇਆ ਜੀ, ਦੇਖੋ ਸਾਡੇ ਸਕੂਲ, ਗੁਰਦੁਆਰਾ ਤੇ ਟੋਭੇ ਤੇ ਪਿੰਡ ਦਾ ਕੋਈ ਵੀ ਮਸੀਤਾਂ ਦਾ ਤੇ ਦਰਵਾਜ਼ਿਆਂ ਦੀ ਜਗ੍ਹਾ ਜਿੰਨੀ ਪਈ ਹੈ, ਸਾਡੇ ਹੀ ਕੰਟਰੋਲ ਰਹੇ ਪੰਚਾਇਤ ਦਾ। ਅਸੀਂ ਇਹ ਪੰਚਾਇਤ ਨੇ ਇਹ ਮਤਾ ਪਾਇਆ ਵੀ ਕਿਸੇ ਦੇ ਅੰਡਰ ਨਾ ਸਾਡੇ ਪਿੰਡ ਦੀ ਕੋਈ ਲੈ ਕੇ ਨਾ ਸੂਹ ਬੰਦਿਆਂ ਦੀ ਸਾਰਿਆਂ ਦੇ ਸਾਈਨ ਸੂਨ ਕਰਾ ਕੇ ਤਾਂ ਅਸੀਂ ਉਹ ਕੁਛ ਕਰ ਸਕਦੇ, ਨਹੀਂ ਸਾਡੇ ਇੱਥੇ ਕੋਈ ਕਿਸੇ ਦਾ ਹੱਕ ਨਹੀਂ ਸਰਕਾਰ ਦਾ।
ਇੱਕ ਤਾਂ ਜਿਹੜੇ ਬੱਚਿਆਂ ਨੂੰ ਆਪਾਂ ਨੂੰ ਕੰਪਿਊਟਰ ਤੇ ਮੋਬਾਈਲ ਦੇ ਥਰੂ ਉਹਨਾਂ ਦੇ ਦਿਮਾਗਾਂ 'ਚ ਇਹ ਗੱਲ ਵਾੜਤੀ ਗਈ ਵੀ ਉਰੇ ਦੀਆਂ ਜ਼ਮੀਨਾਂ ਤੇ ਡੰਗਰ ਰੱਖਣ 'ਚ ਕੋਈ ਪ੍ਰੋਫਿਟ ਨਹੀਂ ਹੈ ਤੇ ਕੈਨੇਡਾ ਅਮਰੀਕਾ ਜਾਣ 'ਚ ਫਾਇਦਾ ਹੈ। ਉਹ ਇੱਕ ਤਰੀਕੇ ਨਾਲ ਉਰੇ ਦੀਆਂ ਜ਼ਮੀਨਾਂ, ਉਰੇ ਦਾ ਸਾਰਾ ਕੁਝ ਉਹਨਾਂ ਤੋਂ ਖੋਹਣ ਦੀ ਸਰਕਾਰ ਦੀ ਸਾਜ਼ਿਸ਼ ਹੈ। ਪਰ ਇਹ ਵੱਡੇ ਵੱਡੇ ਨਾਮ ਰੱਖ ਕੇ democracy, women empowerment, land pooling, ਇਹੋ ਜਿਹੇ ਨਾਮ ਰੱਖ ਦਿੰਦੇ ਨੇ ਤੇ ਇਹ ਹੁੰਦੀ ਸਰਕਾਰ ਦੀ ਸਾਜ਼ਿਸ਼ ਹੈ। ਜਿੱਥੇ ਡਿਵੈਲਪਮੈਂਟ ਕਹਿੰਦੇ ਨੇ, ਕਹਿਣ ਨੂੰ ਕਹਿੰਦੇ ਨੇ ਲੱਖ ਰੁਪਈਆ ਦਵਾਂਗੇ, ਆਹ ਕਰਾਂਗੇ, ਇਹ ਸਾਰਾ ਕੁਝ ਇਹਨਾਂ ਦਾ ਆਈ ਵਾਸ਼ਰ ਹੈ। ਇਹ ਵੀ ਹੁਣ ਪ੍ਰੈਸ਼ਰ ਪੈਣ ਕਰਕੇ ਇਹਨਾਂ ਨੇ ਵਧਾਤਾ, 20,000 ਤੋਂ ਵਧਾਉਂਦੇ ਵਧਾਉਂਦੇ ਲੱਖ ਤੱਕ ਆ ਗਏ। ਪਰ ਇਹਨਾਂ ਦੀ ਇਹ ਸਾਜ਼ਿਸ਼ ਹੈ ਵੀ ਕਿਵੇਂ ਸਾਰੇ ਪਿੰਡਾਂ ਵਾਲੇ ਲੋਕਾਂ ਤੋਂ ਜ਼ਮੀਨ ਖੋਹ ਕੇ ਤੇ ਅੱਗੇ ਕਾਰਪੋਰੇਟ ਨੂੰ ਦਿੱਤੀ ਜਾਵੇ।
Land Pooling scheme ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ, ਜਿੱਥੇ ਇੱਕ ਪਾਸੇ ਪਿੰਡਾਂ ਦੇ ਲੋਕ ਲਗਾਤਾਰ ਵਿਰੋਧ ਪ੍ਰਦਰਸ਼ਨ ਕਰ ਰਹੇ ਹਨ ਤੇ ਵੱਖ-ਵੱਖ ਸਿਆਸੀ ਪਾਰਟੀਆਂ ਵੀ ਇਸ ਰੋਸ ਪ੍ਰਦਰਸ਼ਨ ਵਿੱਚ ਪਿੱਛੇ ਨਹੀਂ ਹਨ, ਜਿਸ ਦੇ ਤਹਿਤ ਨਾਭਾ ਦੇ ਪਿੰਡ ਸਕਰਾਲੀ ਦੀ ਪੰਚਾਇਤ ਵੱਲੋਂ ਗ੍ਰਾਮ ਸਭਾ ਇਜਲਾਸ ਬੁਲਾ ਕੇ ਉਹ Land Pooling scheme ਦਾ ਵਿਰੋਧ ਕੀਤਾ ਗਿਆ ਤੇ ਪਿੰਡ ਦੀ ਸਰਪੰਚ ਦੀ ਅਗਵਾਈ ਵਿੱਚ ਇੱਕ ਮਤਾ ਪਾਸ ਕੀਤਾ ਗਿਆ ਕਿ ਕੋਈ ਵੀ ਸਰਕਾਰ ਪਿੰਡ ਦੇ 90% ਬੰਦਿਆਂ ਦੇ ਦਸਤਖਤ ਅੰਗੂਠੇ ਤੋਂ ਬਿਨਾਂ ਕਿਸੇ ਵੀ ਜ਼ਮੀਨ ਨੂੰ ਐਕਵਾਇਰ ਜਾਂ Land Pooling scheme ਅਧੀਨ ਹਾਸਲ ਨਹੀਂ ਕਰ ਸਕਦੀ।
ਮੈਂ ਸਕਰਾਲੀ ਤੋਂ ਸਰਪੰਚ ਕੁਲਵਿੰਦਰ ਕੌਰ। ਅਸੀਂ ਸਾਡੀ ਪੰਚਾਇਤ ਨੇ ਮਿਲ ਕੇ ਮਤਾ ਪਾਸ ਕੀਤਾ ਵੀ ਜੋ ਵੀ ਸਾਡੀਆਂ ਮਤਲਬ ਕਿ ਚੀਜ਼ਾਂ ਨੇ, ਸਾਡੇ ਧਾਰਮਿਕ ਸਥਾਨ ਨੇ ਜਾਂ ਕੋਈ ਵੀ ਆ, ਵੀ ਉਹਦੇ ਤੇ ਸਿਰਫ ਸਾਡਾ ਪਿੰਡ ਹੀ ਉਹ ਕਰੂਗਾ ਤੇ ਸਰਕਾਰ ਦਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੋਊਗਾ। ਸਾਡੀਆਂ ਜ਼ਮੀਨਾਂ, ਸਾਡੇ ਸਕੂਲ, ਟੋਭਾ ਤੇ ਸਾਡੇ ਕੋਈ ਵੀ ਧਾਰਮਿਕ ਸਥਾਨ ਹੈ, ਗੁਰਦੁਆਰਾ ਸਾਹਿਬ ਜਾਂ ਕੋਈ ਵੀ, ਇਹਦੇ ਤੇ ਕਿਸੇ ਦਾ ਕੋਈ ਉਹ ਨਹੀਂ ਹੋਊਗਾ। ਜੋ ਲਾਲ ਡੋਰੀ ਦੇ ਵਿੱਚ ਸਾਡਾ ਹੈ, ਉਹ ਵੀ ਸਾਰਾ ਸਾਡਾ ਪਿੰਡ ਦੇਖੂਗਾ ਤੇ ਉਹਦੇ ਵਿੱਚ ਸਰਕਾਰ ਦਾ ਕੋਈ ਹੱਥ ਨਹੀਂ ਆਊਗਾ, ਵੀ ਕੋਈ ਸਰਕਾਰ ਸਾਡੇ ਤੇ ਇਹ ਜ਼ਮੀਨਾਂ ਤੇ ਕਬਜ਼ਾ ਨਹੀਂ ਕਰੂਗੀ।
ਤੁਸੀਂ ਉਸ ਚੀਜ਼ ਦਾ ਵਿਰੋਧ ਕਰਦੇ ਹੋ?
ਹਾਂਜੀ, ਅਸੀਂ ਉਸ ਚੀਜ਼ ਦਾ ਵਿਰੋਧ ਕਰਦੇ ਹਾਂ ਵੀ ਸਾਨੂੰ ਸਰਕਾਰ ਦਾ ਕੋਈ ਉਹ ਨਹੀਂ ਚਾਹੀਦਾ। ਜਿਹੜੇ ਸਾਡੇ ਬੱਚੇ ਬਾਹਰ ਗਏ ਹੋਏ ਨੇ, ਜਿਹੜੀਆਂ ਉਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਨੇ, ਉਹਨਾਂ ਤੇ ਸਾਡੀ ਪੰਚਾਇਤ ਤੇ ਸਾਡੇ ਪਿੰਡ ਦੇ ਲੋਕ ਹੀ ਫੋਕਸ ਕਰਨਗੇ ਤੇ ਬਾਹਰਲਾ ਕੋਈ ਨਹੀਂ ਕਰੂਗਾ।
ਜਿਹੜਾ ਇਹ ਮਤਾ ਹੈ ਨਾ ਜੀ, ਇਹ ਜਿਹੜੀਆਂ ਜਿਹੜੀਆਂ ਸਰਕਾਰ ਦੀਆਂ ਸਾਜ਼ਿਸ਼ਾਂ ਨੇ ਉਹਨਾਂ ਨੂੰ ਬੇਪਰਦਾ ਕਰਨ ਦਾ ਇਹ ਮਤਾ ਹੈ। ਇਹਦੇ ਵਿੱਚ ਇੱਕ ਤਾਂ ਜਿਹੜੇ ਬੱਚਿਆਂ ਨੂੰ ਆਪਾਂ ਨੂੰ ਕੰਪਿਊਟਰ ਤੇ ਕਹਿ ਲਓ ਮੋਬਾਈਲ ਦੇ ਥਰੂ ਉਹਨਾਂ ਦੇ ਦਿਮਾਗਾਂ 'ਚ ਇਹ ਗੱਲ ਵਾੜਤੀ ਗਈ ਵੀ ਉਰੇ ਦੀਆਂ ਜ਼ਮੀਨਾਂ ਤੇ ਡੰਗਰ ਰੱਖਣ 'ਚ ਕੋਈ ਪ੍ਰੋਫਿਟ ਨਹੀਂ ਹੈ ਤੇ ਕੈਨੇਡਾ ਅਮਰੀਕਾ ਜਾਣ 'ਚ ਫਾਇਦਾ ਹੈ। ਉਹ ਇੱਕ ਤਰੀਕੇ ਨਾਲ ਉਰੇ ਦੀਆਂ ਜ਼ਮੀਨਾਂ, ਉਰੇ ਦਾ ਸਾਰਾ ਕੁਝ ਉਹਨਾਂ ਤੋਂ ਖੋਹਣ ਦੀ ਸਰਕਾਰ ਦੀ ਸਾਜ਼ਿਸ਼ ਹੈ। ਤੇ ਅਸੀਂ ਇਹ ਮਤਾ ਪਾਇਆ ਵੀ ਜਿਹੜੀਆਂ ਇੱਥੇ ਦੀਆਂ ਜ਼ਮੀਨਾਂ ਨੇ, ਜਿਹੜੇ ਬੱਚੇ ਉਹਨਾਂ ਦੀਆਂ ਐਂਸੈਸਟਰਲ ਪ੍ਰਾਪਰਟੀਆਂ ਨੇ, ਉਹ ਬਾਹਰ ਰਹਿੰਦੇ ਹੋਏ, ਬਾਹਰ ਦੇ ਸਿਟੀਜ਼ਨ ਹੁੰਦੇ ਹੋਏ ਵੀ ਉਰੇ ਦੀਆਂ ਜ਼ਮੀਨਾਂ ਦੇ ਉਹ ਹੱਕਦਾਰ ਰਹਿਣ, ਉਹਨਾਂ ਨੂੰ ਸਰਕਾਰਾਂ ਉਹਨਾਂ ਤੋਂ ਖੋਹ ਨਾ ਸਕੇ। ਗ੍ਰਾਮ ਸਭਾ ਦਾ ਅਸੀਂ ਮਤਾ ਪਾਇਆ ਜੀ। ਤੇ ਦੂਜਾ ਮਤਾ ਹੈਗਾ ਜੀ ਜਿਹਦੇ ਵਿੱਚ ਲਾਲ ਡੋਰੀ ਦੀ ਇੱਕ ਵੱਡੀ ਸਾਜ਼ਿਸ਼, ਲਾਲ ਡੋਰੀ ਦੇ ਵਿੱਚ ਜਿੰਨੀਆਂ ਜ਼ਮੀਨਾਂ ਨੇ ਉਹਦੇ 'ਚ ਜਿਹੜੀਆਂ ਜ਼ਮੀਨਾਂ ਕਿਸੇ ਨੇ ਵੀ ਅੱਗੇ ਕਲੇਮ ਕਰ ਲਈਆਂ, ਉਹਨਾਂ ਦੀ ਤਾਂ ਰਜਿਸਟਰੀ ਉਹਨਾਂ ਦੇ ਨਾਮ ਤੇ ਹੋ ਜੂ ਤੇ ਉਹ ਬੈਂਕ ਥੱਲੇ ਉਹ ਗਿਰਵੀ ਰਖਾਉਣ ਲਈ ਉਹਨਾਂ ਨੂੰ ਮੌਜ ਹੋ ਜੂ। ਉਹ ਗਿਰਵੀ ਰੱਖ ਕੇ ਹੌਲੀ ਹੌਲੀ ਉਹਨਾਂ ਨੇ, ਸਰਕਾਰਾਂ ਨੇ ਇਹ ਵੀ ਖੋਹ ਲੈਣੀਆਂ ਨੇ ਬੈਂਕਾਂ ਥਰੂ। ਤੇ ਜਿਹੜੀ ਆ ਜ਼ਮੀਨਾਂ ਕਲੇਮ ਨਹੀਂ ਕੋਈ ਵੀ ਕਰੂ, ਜਿਵੇਂ ਦਰਵਾਜ਼ਾ ਹੈ, ਕੋਈ ਖੇੜ ਹੈ, ਕੋਈ ਕਹਿ ਲਓ ਉਰੇ ਮੰਦਰ ਹੈ, ਗੁਰਦੁਆਰਾ ਹੈ, ਜਿਹੜਾ ਲਾਲ ਡੋਰੀ ਦੇ ਅੰਦਰ ਹੈ, ਜਿਹੜਾ ਗਿਆਨੀ ਜੈਲ ਸਿੰਘ ਨੇ ਲਾਲ ਡੋਰੀ ਐਕਟ ਬਣਾਇਆ ਸੀ, ਜਿਹਦੇ ਵਿੱਚ ਇੰਪਾਵਰ ਕਰਿਆ ਸੀ ਵੀ ਉਹਦੇ 'ਚ ਕੋਈ ਤਬਦੀਲੀ ਨਹੀਂ ਹੋਊ, ਕੋਈ ਸੜਕ ਵਿੱਚ ਦੀ ਨਹੀਂ ਲੰਘੂ, ਕੋਈ ਉਹਦੇ ਦਖਲਅੰਦਾਜ਼ੀ ਨਹੀਂ ਹੋਊ, ਉਹਨੂੰ ਤੋੜਨ ਦਾ ਸਰਕਾਰ ਦਾ ਜਿਹੜਾ ਇਹ ਕਹਿ ਲਓ ਸਾਜ਼ਿਸ਼ ਹੈ, ਉਹ ਬੇਪਰਦਾ ਕਰੀ ਹੈ ਅਸੀਂ। ਤੇ ਜਿਹੜਾ ਤੀਜਾ ਮਤਾ ਹੈ, ਉਹਦੇ ਵਿੱਚ ਸਕੂਲ, ਸੁਸਾਇਟੀ ਤੇ ਜਿੰਨੀਆਂ ਹੋਰ ਇਹੋ ਜਿਹੀਆਂ ਚੀਜ਼ਾਂ ਨੇ, ਗਰਾਊਂਡ, ਟੋਭਾ, ਜਿਹੜੀਆਂ ਲਾਲ ਡੋਰੀ ਦੇ ਅੰਡਰ ਨਹੀਂ ਪਰ ਹੈਗੀਆਂ ਉਹ ਪੰਚਾਇਤ ਦੀਆਂ ਪ੍ਰਾਪਰਟੀਆਂ ਨੇ, ਉਹ ਸਾਰੀਆਂ ਸਾਡੇ ਬਜ਼ੁਰਗਾਂ ਨੇ ਸਾਡੀ ਡਿਵੈਲਪਮੈਂਟ ਲਈ, ਪਿੰਡ ਦੇ ਲੋਕਾਂ ਦੀ ਡਿਵੈਲਪਮੈਂਟ ਲਈ ਅੱਗੇ ਉਹ ਸਾਰੀਆਂ ਛੱਡੀਆਂ ਸੀ। ਉਹਦੇ ਵਿੱਚ ਜੇ ਸਕੂਲ ਬੰਦ ਕਰਕੇ ਕਿਸੇ ਕੰਪਨੀ ਨੂੰ ਸਕੂਲ ਸੰਭਾਏ ਜਾਣ ਜਾਂ ਸੁਸਾਇਟੀਆਂ ਬੰਦ ਕਰਕੇ ਉਹ ਜ਼ਮੀਨ ਕਿਸੇ ਨੂੰ ਸੰਭਾਈ ਜਾਵੇ ਜਾਂ ਗਰਾਊਂਡ ਡੀਸੀ ਥੱਲੇ ਦਿੱਤੇ ਜਾਣ, ਉਹ ਸਾਰੇ ਕਾਸੇ ਤੋਂ ਅਸੀਂ ਇਹ ਕਿਹਾ ਵੀ ਕੋਈ ਵੀ ਪ੍ਰਸ਼ਾਸਨ ਦਾ ਬੰਦਾ ਜਾਂ ਸਰਕਾਰ ਜਾਂ ਕੋਰਟ ਉਹਨਾਂ ਦੇ ਥੱਲੇ ਨਹੀਂ ਆਊ, ਉਹ ਪੰਚਾਇਤ ਦੀ ਤੇ ਸਾਡੇ ਲੋਕਾਂ ਦੀ ਪ੍ਰਾਪਰਟੀ ਹੈ। 90% ਪਿੰਡ ਦੇ ਲੋਕਾਂ ਤੋਂ ਸਾਈਨ ਕਰਾ ਕੇ ਉਹਨਾਂ ਦੀ ਜਿਹੜੀ ਵਰਤੋਂ ਬਦਲੀ ਜਾ ਸਕੇ। ਤੇ ਤੀਜੀ ਗੱਲ, ਜਿਹੜੀ ਪੰਚਾਇਤ ਦੀ ਪ੍ਰਾਪਰਟੀ ਹੈ, ਉਹ ਕਈ ਪ੍ਰਾਪਰਟੀਆਂ ਗਊ ਚਰਾਂਦ ਲਿਖੇ ਗਏ ਸੀ, ਕਿਉਂਕਿ ਉਦੋਂ ਸਮੇਂ ਦੀ ਲੋੜ ਸੀ ਉਹਦੇ ਮੁਤਾਬਕ। ਹੁਣ ਇਹਨਾਂ ਨੇ ਗਊਸ਼ਾਲਾ ਖੋਲ ਕੇ ਕੋਈ ਗਊਆਂ ਦਾ ਐਕਟ ਬਣਾ ਕੇ ਉਹ ਪੰਚਾਇਤਾਂ ਦੀਆਂ ਜ਼ਮੀਨਾਂ ਕੋਈ ਡੀਸੀ ਥੱਲੇ ਪਾ ਦੇਣ ਜਾਂ ਕੋਈ ਪੰਚਾਇਤਾਂ ਦੀਆਂ ਦੂਜੀਆਂ ਜ਼ਮੀਨਾਂ ਇਸ ਪਿੰਡ ਦੇ ਹੱਕ ਤੋਂ ਖੋਹ ਕੇ ਡੀਸੀ ਥੱਲੇ ਜਾਂ ਐਡਮਿਨਿਸਟ੍ਰੇਸ਼ਨ ਥੱਲੇ ਲੈ ਜਾਣ, ਉਹਦੇ ਤੇ ਰੋਕ ਲਾਈ ਹੈ ਵੀ ਉਹ ਚੀਜ਼ਾਂ ਸਾਡੀਆਂ ਕੋਈ ਵੀ ਸਰਕਾਰ ਖੋਹ ਨਾ ਸਕੇ। ਉਹਦੇ ਤੇ ਵੀ 90% ਪਿੰਡ ਦੇ ਬੰਦਿਆਂ ਤੋਂ ਪਹਿਲਾਂ ਇਜਾਜ਼ਤ ਲੈਣ ਜੇ ਕੋਈ ਚੀਜ਼ ਕਰਨੀ ਹੋਵੇ। ਜੇ ਇਹ ਭਲਾਈ ਚਾਹਣ ਤਾਂ ਤਾਂ ਇਹ ਕਰ ਦੇਣ, ਪਰ ਇਹ ਵੱਡੇ ਵੱਡੇ ਨਾਮ ਰੱਖ ਕੇ democracy, women empowerment, land pooling, ਇਹੋ ਜਿਹੇ ਨਾਮ ਰੱਖ ਦਿੰਦੇ ਨੇ ਤੇ ਇਹ ਹੁੰਦੀ ਸਰਕਾਰ ਦੀ ਸਾਜ਼ਿਸ਼ ਹੈ ਲੋਕਾਂ ਤੋਂ ਕੋਈ ਨਾ ਕੋਈ ਚੀਜ਼ ਖੋਹਣ ਦੀ, ਲੋਕਾਂ ਦੇ ਖਿਲਾਫ ਕੋਈ ਨਾ ਕੋਈ ਸਾਜ਼ਿਸ਼ ਹੁੰਦੀ ਹੈ, ਉਹਨੂੰ ਅਸੀਂ ਬੇਪਰਦਾ ਕਰੀਏ।
ਲੈਂਡ ਪੂਲਿੰਗ 'ਚ ਤਾਂ ਕੱਲ੍ਹ ਕਿਹਾ ਗਿਆ ਕਿ 1 ਲੱਖ ਰੁਪਈਆ ਜਿਹੜਾ ਸਾਲਾਨਾ ਕਿਸਾਨ ਨੂੰ ਦਿੱਤਾ ਜਾਵੇਗਾ ਜਦ ਤੱਕ ਉਹਦੀ ਜ਼ਮੀਨ ਨਹੀਂ ਵਿਕਦੀ ਜਾਂ ਕੋਈ ਉੱਥੇ ਵਿਕਸਿਤ ਖੇਤੀ ਨਹੀਂ ਕੀਤੀ ਜਾਂਦੀ। ਕਿਸ ਤਰ੍ਹਾਂ ਦੇਖਦੇ ਹੋ?
ਪਤਾ ਕੀ ਹੈ ਜੀ, ਜਿੱਥੇ ਪਹਿਲਾਂ ਸਰਕਾਰਾਂ ਨੇ ਜ਼ਮੀਨਾਂ ਲਈਆਂ ਸੀ, ਸਾਡੇ ਪ੍ਰਧਾਨ ਕਾਦੀਆਂ ਸਾਹਿਬ ਨੇ, ਹਰਮੀਤ ਸਿੰਘ ਕਾਦੀਆਂ ਨੇ ਦੱਸਿਆ ਸੀ, ਇੱਕ ਜਗਰਾਉਂ ਰੋਡ ਦੇ ਉੱਤੇ ਸ਼ੂਗਰ ਮਿੱਲ ਦੀ ਜਗ੍ਹਾ ਤੇ ਇੱਕ ਕਲੋਨੀ ਕੱਟੀ ਸੀ, ਜਿਹਦੀ 8000 ਰੁਪਈਆ ਸਕੁਅਰ ਫੀਟ ਦੇ ਹਿਸਾਬ ਨਾਲ ਉਦੋਂ ਵੇਚੀ ਸੀ। ਪ੍ਰਾਈਮ ਜਗ੍ਹਾ ਉਹ, ਜਿੱਥੇ ਲੁਧਿਆਣੇ ਦੇ ਕੋਲ ਮੇਨ ਰੋਡ ਲੰਘਦੀ ਆ, ਉੱਥੇ ਤਾਂ 8000 ਤੋਂ 4000 ਭਾਅ ਰਹਿ ਗਿਆ।
ਜਿੱਥੇ ਡਿਵੈਲਪਮੈਂਟ ਕਹਿੰਦੇ ਨੇ, ਕਹਿਣ ਨੂੰ ਕਹਿੰਦੇ ਨੇ ਲੱਖ ਰੁਪਈਆ ਦਵਾਂਗੇ, ਆਹ ਕਰਾਂਗੇ, ਇਹ ਸਾਰਾ ਕੁਝ ਇਹਨਾਂ ਦਾ ਆਈ ਵਾਸ਼ਰ ਹੈ। ਇਹ ਵੀ ਹੁਣ ਪ੍ਰੈਸ਼ਰ ਪੈਣ ਕਰਕੇ ਇਹਨਾਂ ਨੇ ਵਧਾਤਾ, 20,000 ਤੋਂ ਵਧਾਉਂਦੇ ਵਧਾਉਂਦੇ ਲੱਖ ਤੱਕ ਆ ਗਏ। ਪਰ ਇਹਨਾਂ ਦੀ ਇਹ ਸਾਜ਼ਿਸ਼ ਹੈ ਵੀ ਕਿਵੇਂ ਸਾਰੇ ਪਿੰਡਾਂ ਵਾਲੇ ਲੋਕਾਂ ਤੋਂ ਜ਼ਮੀਨ ਖੋਹ ਕੇ ਤੇ ਅੱਗੇ ਕਾਰਪੋਰੇਟ ਨੂੰ ਦਿੱਤੀ ਜਾਵੇ। ਇਹਦੇ ਵਿੱਚ ਬਾਕੀ ਸਾਰੇ ਗੱਲਾਂ 'ਚ ਨਾ ਆਉਣ, ਸਾਰੇ ਜਣੇ ਰਲ ਕੇ ਸਾਰੇ ਪਿੰਡਾਂ 'ਚ ਇਹ ਮਤੇ ਪਾਉਣ, ਗ੍ਰਾਮ ਸਭਾ ਕਰਨ। ਗ੍ਰਾਮ ਸਭਾ ਦੀ ਇੱਕ ਇੰਨੀ ਪਾਵਰ ਹੈ ਸੁਪਰੀਮ ਕੋਰਟ ਤੋਂ ਵੀ ਉੱਤੇ ਦੀ। ਇਹ ਬਹੁਤ ਜ਼ਰੂਰੀ ਹੈ। ਮੇਰੀ ਸਾਰਿਆਂ ਨੂੰ ਬੇਨਤੀ ਹੈ ਪੰਜਾਬੀਓ, ਜੇ ਆਪਾਂ ਆਪਣੇ ਲਈ ਨਹੀਂ ਖੜੇ ਹੋਵਾਂਗੇ, ਹੋਰ ਕਿਸੇ ਨੇ ਨਹੀਂ ਆਪਣੇ ਲਈ ਖੜਨਾ।
ਇਹ ਮਤਾ ਅਸੀਂ ਇਹ ਪਾਇਆ ਜੀ, ਦੇਖੋ ਸਾਡੇ ਸਕੂਲ, ਗੁਰਦੁਆਰਾ ਤੇ ਟੋਭੇ ਤੇ ਪਿੰਡ ਦਾ ਕੋਈ ਵੀ ਮਸੀਤਾਂ ਦਾ ਤੇ ਦਰਵਾਜ਼ਿਆਂ ਦੀ ਜਗ੍ਹਾ ਜਿੰਨੀ ਪਈ ਹੈ, ਸਾਡੇ ਹੀ ਕੰਟਰੋਲ ਰਹੇ ਪੰਚਾਇਤ ਦਾ। ਅਸੀਂ ਇਹ ਪੰਚਾਇਤ ਨੇ ਮਤਾ ਪਾਇਆ ਵੀ ਕਿਸੇ ਦੇ ਅੰਡਰ ਨਾ ਸਾਡੇ ਪਿੰਡ ਦੀ ਕੋਈ ਲੈ ਕੇ ਨਾ ਸੂਹ ਬੰਦਿਆਂ ਦੀ ਸਾਰਿਆਂ ਦੇ ਸਾਈਨ ਸੂਨ ਕਰਾ ਕੇ ਤਾਂ ਅਸੀਂ ਉਹ ਕੁਛ ਕਰ ਸਕਦੇ, ਨਹੀਂ ਸਾਡੇ ਇੱਥੇ ਕੋਈ ਕਿਸੇ ਦਾ ਹੱਕ ਨਹੀਂ ਸਰਕਾਰ ਦਾ।
ਇੱਕ ਤਾਂ ਜਿਹੜੇ ਬੱਚਿਆਂ ਨੂੰ ਆਪਾਂ ਨੂੰ ਕੰਪਿਊਟਰ ਤੇ ਮੋਬਾਈਲ ਦੇ ਥਰੂ ਉਹਨਾਂ ਦੇ ਦਿਮਾਗਾਂ 'ਚ ਇਹ ਗੱਲ ਵਾੜਤੀ ਗਈ ਵੀ ਉਰੇ ਦੀਆਂ ਜ਼ਮੀਨਾਂ ਤੇ ਡੰਗਰ ਰੱਖਣ 'ਚ ਕੋਈ ਪ੍ਰੋਫਿਟ ਨਹੀਂ ਹੈ ਤੇ ਕੈਨੇਡਾ ਅਮਰੀਕਾ ਜਾਣ 'ਚ ਫਾਇਦਾ ਹੈ। ਉਹ ਇੱਕ ਤਰੀਕੇ ਨਾਲ ਉਰੇ ਦੀਆਂ ਜ਼ਮੀਨਾਂ, ਉਰੇ ਦਾ ਸਾਰਾ ਕੁਝ ਉਹਨਾਂ ਤੋਂ ਖੋਹਣ ਦੀ ਸਰਕਾਰ ਦੀ ਸਾਜ਼ਿਸ਼ ਹੈ। ਪਰ ਇਹ ਵੱਡੇ ਵੱਡੇ ਨਾਮ ਰੱਖ ਕੇ democracy, women empowerment, land pooling, ਇਹੋ ਜਿਹੇ ਨਾਮ ਰੱਖ ਦਿੰਦੇ ਨੇ ਤੇ ਹੁੰਦੀ ਸਰਕਾਰ ਦੀ ਸਾਜ਼ਿਸ਼ ਹੈ। ਜਿੱਥੇ ਡਿਵੈਲਪਮੈਂਟ ਕਹਿੰਦੇ ਨੇ, ਕਹਿਣ ਨੂੰ ਕਹਿੰਦੇ ਨੇ ਲੱਖ ਰੁਪਈਆ ਦਵਾਂਗੇ, ਆਹ ਕਰਾਂਗੇ, ਇਹ ਸਾਰਾ ਕੁਝ ਇਹਨਾਂ ਦਾ ਆਈ ਵਾਸ਼ਰ ਹੈ। ਇਹ ਵੀ ਹੁਣ ਪ੍ਰੈਸ਼ਰ ਪੈਣ ਕਰਕੇ ਇਹਨਾਂ ਨੇ ਵਧਾਤਾ, 20,000 ਤੋਂ ਵਧਾਉਂਦੇ ਵਧਾਉਂਦੇ ਲੱਖ ਤੱਕ ਆ ਗਏ। ਪਰ ਇਹਨਾਂ ਦੀ ਇਹ ਸਾਜ਼ਿਸ਼ ਹੈ ਵੀ ਕਿਵੇਂ ਸਾਰੇ ਪਿੰਡਾਂ ਵਾਲੇ ਲੋਕਾਂ ਤੋਂ ਜ਼ਮੀਨ ਖੋਹ ਕੇ ਤੇ ਅੱਗੇ ਕਾਰਪੋਰੇਟ ਨੂੰ ਦਿੱਤੀ ਜਾਵੇ।
Land Pooling scheme ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ, ਜਿੱਥੇ ਇੱਕ ਪਾਸੇ ਪਿੰਡਾਂ ਦੇ ਲੋਕ ਲਗਾਤਾਰ ਵਿਰੋਧ ਪ੍ਰਦਰਸ਼ਨ ਕਰ ਰਹੇ ਹਨ ਤੇ ਵੱਖ-ਵੱਖ ਸਿਆਸੀ ਪਾਰਟੀਆਂ ਵੀ ਇਸ ਰੋਸ ਪ੍ਰਦਰਸ਼ਨ ਵਿੱਚ ਪਿੱਛੇ ਨਹੀਂ ਹਨ, ਜਿਸ ਦੇ ਤਹਿਤ ਨਾਭਾ ਦੇ ਪਿੰਡ ਸਕਰਾਲੀ ਦੀ ਪੰਚਾਇਤ ਵੱਲੋਂ ਗ੍ਰਾਮ ਸਭਾ ਇਜਲਾਸ ਬੁਲਾ ਕੇ ਉਹ Land Pooling scheme ਦਾ ਵਿਰੋਧ ਕੀਤਾ ਗਿਆ ਤੇ ਪਿੰਡ ਦੀ ਸਰਪੰਚ ਦੀ ਅਗਵਾਈ ਵਿੱਚ ਇੱਕ ਮਤਾ ਪਾਸ ਕੀਤਾ ਗਿਆ ਕਿ ਕੋਈ ਵੀ ਸਰਕਾਰ ਪਿੰਡ ਦੇ 90% ਬੰਦਿਆਂ ਦੇ ਦਸਤਖਤ ਅੰਗੂਠੇ ਤੋਂ ਬਿਨਾਂ ਕਿਸੇ ਵੀ ਜ਼ਮੀਨ ਨੂੰ ਐਕਵਾਇਰ ਜਾਂ Land Pooling scheme ਅਧੀਨ ਹਾਸਲ ਨਹੀਂ ਕਰ ਸਕਦੀ।
ਮੈਂ ਸਕਰਾਲੀ ਤੋਂ ਸਰਪੰਚ ਕੁਲਵਿੰਦਰ ਕੌਰ। ਅਸੀਂ ਸਾਡੀ ਪੰਚਾਇਤ ਨੇ ਮਿਲ ਕੇ ਮਤਾ ਪਾਸ ਕੀਤਾ ਵੀ ਜੋ ਵੀ ਸਾਡੀਆਂ ਮਤਲਬ ਕਿ ਚੀਜ਼ਾਂ ਨੇ, ਸਾਡੇ ਧਾਰਮਿਕ ਸਥਾਨ ਨੇ ਜਾਂ ਕੋਈ ਵੀ ਆ, ਵੀ ਉਹਦੇ ਤੇ ਸਿਰਫ ਸਾਡਾ ਪਿੰਡ ਹੀ ਉਹ ਕਰੂਗਾ ਤੇ ਸਰਕਾਰ ਦਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੋਊਗਾ। ਸਾਡੀਆਂ ਜ਼ਮੀਨਾਂ, ਸਾਡੇ ਸਕੂਲ, ਟੋਭਾ ਤੇ ਸਾਡੇ ਕੋਈ ਵੀ ਧਾਰਮਿਕ ਸਥਾਨ ਹੈ, ਗੁਰਦੁਆਰਾ ਸਾਹਿਬ ਜਾਂ ਕੋਈ ਵੀ, ਇਹਦੇ ਤੇ ਕਿਸੇ ਦਾ ਕੋਈ ਉਹ ਨਹੀਂ ਹੋਊਗਾ। ਜੋ ਲਾਲ ਡੋਰੀ ਦੇ ਵਿੱਚ ਸਾਡਾ ਹੈ, ਉਹ ਵੀ ਸਾਰਾ ਸਾਡਾ ਪਿੰਡ ਦੇਖੂਗਾ ਤੇ ਉਹਦੇ ਵਿੱਚ ਸਰਕਾਰ ਦਾ ਕੋਈ ਹੱਥ ਨਹੀਂ ਆਊਗਾ, ਵੀ ਕੋਈ ਸਰਕਾਰ ਸਾਡੇ ਤੇ ਇਹ ਜ਼ਮੀਨਾਂ ਤੇ ਕਬਜ਼ਾ ਨਹੀਂ ਕਰੂਗੀ।
ਤੁਸੀਂ ਉਸ ਚੀਜ਼ ਦਾ ਵਿਰੋਧ ਕਰਦੇ ਹੋ?
ਹਾਂਜੀ, ਅਸੀਂ ਉਸ ਚੀਜ਼ ਦਾ ਵਿਰੋਧ ਕਰਦੇ ਹਾਂ ਵੀ ਸਾਨੂੰ ਸਰਕਾਰ ਦਾ ਕੋਈ ਉਹ ਨਹੀਂ ਚਾਹੀਦਾ। ਜਿਹੜੇ ਸਾਡੇ ਬੱਚੇ ਬਾਹਰ ਗਏ ਹੋਏ ਨੇ, ਜਿਹੜੀਆਂ ਉਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਨੇ, ਉਹਨਾਂ ਤੇ ਸਾਡੀ ਪੰਚਾਇਤ ਤੇ ਸਾਡੇ ਪਿੰਡ ਦੇ ਲੋਕ ਹੀ ਫੋਕਸ ਕਰਨਗੇ ਤੇ ਬਾਹਰਲਾ ਕੋਈ ਨਹੀਂ ਕਰੂਗਾ।
ਜਿਹੜਾ ਇਹ ਮਤਾ ਹੈ ਨਾ ਜੀ, ਇਹ ਜਿਹੜੀਆਂ ਜਿਹੜੀਆਂ ਸਰਕਾਰ ਦੀਆਂ ਸਾਜ਼ਿਸ਼ਾਂ ਨੇ ਉਹਨਾਂ ਨੂੰ ਬੇਪਰਦਾ ਕਰਨ ਦਾ ਇਹ ਮਤਾ ਹੈ। ਇਹਦੇ ਵਿੱਚ ਇੱਕ ਤਾਂ ਜਿਹੜੇ ਬੱਚਿਆਂ ਨੂੰ ਆਪਾਂ ਨੂੰ ਕੰਪਿਊਟਰ ਤੇ ਕਹਿ ਲਓ ਮੋਬਾਈਲ ਦੇ ਥਰੂ ਉਹਨਾਂ ਦੇ ਦਿਮਾਗਾਂ 'ਚ ਇਹ ਗੱਲ ਵਾੜਤੀ ਗਈ ਵੀ ਉਰੇ ਦੀਆਂ ਜ਼ਮੀਨਾਂ ਤੇ ਡੰਗਰ ਰੱਖਣ 'ਚ ਕੋਈ ਪ੍ਰੋਫਿਟ ਨਹੀਂ ਹੈ ਤੇ ਕੈਨੇਡਾ ਅਮਰੀਕਾ ਜਾਣ 'ਚ ਫਾਇਦਾ ਹੈ। ਉਹ ਇੱਕ ਤਰੀਕੇ ਨਾਲ ਉਰੇ ਦੀਆਂ ਜ਼ਮੀਨਾਂ, ਉਰੇ ਦਾ ਸਾਰਾ ਕੁਝ ਉਹਨਾਂ ਤੋਂ ਖੋਹਣ ਦੀ ਸਰਕਾਰ ਦੀ ਸਾਜ਼ਿਸ਼ ਹੈ। ਤੇ ਅਸੀਂ ਇਹ ਮਤਾ ਪਾਇਆ ਵੀ ਜਿਹੜੀਆਂ ਇੱਥੇ ਦੀਆਂ ਜ਼ਮੀਨਾਂ ਨੇ, ਜਿਹੜੇ ਬੱਚੇ ਉਹਨਾਂ ਦੀਆਂ ਐਂਸੈਸਟਰਲ ਪ੍ਰਾਪਰਟੀਆਂ ਨੇ, ਉਹ ਬਾਹਰ ਰਹਿੰਦੇ ਹੋਏ, ਬਾਹਰ ਦੇ ਸਿਟੀਜ਼ਨ ਹੁੰਦੇ ਹੋਏ ਵੀ ਉਰੇ ਦੀਆਂ ਜ਼ਮੀਨਾਂ ਦੇ ਉਹ ਹੱਕਦਾਰ ਰਹਿਣ, ਉਹਨਾਂ ਨੂੰ ਸਰਕਾਰਾਂ ਉਹਨਾਂ ਤੋਂ ਖੋਹ ਨਾ ਸਕੇ। ਗ੍ਰਾਮ ਸਭਾ ਦਾ ਅਸੀਂ ਮਤਾ ਪਾਇਆ ਜੀ। ਤੇ ਦੂਜਾ ਮਤਾ ਹੈਗਾ ਜੀ ਜਿਹਦੇ ਵਿੱਚ ਲਾਲ ਡੋਰੀ ਦੀ ਇੱਕ ਵੱਡੀ ਸਾਜ਼ਿਸ਼, ਲਾਲ ਡੋਰੀ ਦੇ ਵਿੱਚ ਜਿੰਨੀਆਂ ਜ਼ਮੀਨਾਂ ਨੇ ਉਹਦੇ 'ਚ ਜਿਹੜੀਆਂ ਜ਼ਮੀਨਾਂ ਕਿਸੇ ਨੇ ਵੀ ਅੱਗੇ ਕਲੇਮ ਕਰ ਲਈਆਂ, ਉਹਨਾਂ ਦੀ ਤਾਂ ਰਜਿਸਟਰੀ ਉਹਨਾਂ ਦੇ ਨਾਮ ਤੇ ਹੋ ਜੂ ਤੇ ਉਹ ਬੈਂਕ ਥੱਲੇ ਉਹ ਗਿਰਵੀ ਰਖਾਉਣ ਲਈ ਉਹਨਾਂ ਨੂੰ ਮੌਜ ਹੋ ਜੂ। ਉਹ ਗਿਰਵੀ ਰੱਖ ਕੇ ਹੌਲੀ ਹੌਲੀ ਉਹਨਾਂ ਨੇ, ਸਰਕਾਰਾਂ ਨੇ ਇਹ ਵੀ ਖੋਹ ਲੈਣੀਆਂ ਨੇ ਬੈਂਕਾਂ ਥਰੂ। ਤੇ ਜਿਹੜੀ ਆ ਜ਼ਮੀਨਾਂ ਕਲੇਮ ਨਹੀਂ ਕੋਈ ਵੀ ਕਰੂ, ਜਿਵੇਂ ਦਰਵਾਜ਼ਾ ਹੈ, ਕੋਈ ਖੇੜ ਹੈ, ਕੋਈ ਕਹਿ ਲਓ ਉਰੇ ਮੰਦਰ ਹੈ, ਗੁਰਦੁਆਰਾ ਹੈ, ਜਿਹੜਾ ਲਾਲ ਡੋਰੀ ਦੇ ਅੰਦਰ ਹੈ, ਜਿਹੜਾ ਗਿਆਨੀ ਜੈਲ ਸਿੰਘ ਨੇ ਲਾਲ ਡੋਰੀ ਐਕਟ ਬਣਾਇਆ ਸੀ, ਜਿਹਦੇ ਵਿੱਚ ਇੰਪਾਵਰ ਕਰਿਆ ਸੀ ਵੀ ਉਹਦੇ 'ਚ ਕੋਈ ਤਬਦੀਲੀ ਨਹੀਂ ਹੋਊ, ਕੋਈ ਸੜਕ ਵਿੱਚ ਦੀ ਨਹੀਂ ਲੰਘੂ, ਕੋਈ ਉਹਦੇ ਦਖਲਅੰਦਾਜ਼ੀ ਨਹੀਂ ਹੋਊ, ਉਹਨੂੰ ਤੋੜਨ ਦਾ ਸਰਕਾਰ ਦਾ ਜਿਹੜਾ ਇਹ ਕਹਿ ਲਓ ਸਾਜ਼ਿਸ਼ ਹੈ, ਉਹ ਬੇਪਰਦਾ ਕਰੀ ਹੈ ਅਸੀਂ। ਤੇ ਜਿਹੜਾ ਤੀਜਾ ਮਤਾ ਹੈ ਉਹਦੇ ਵਿੱਚ ਸਕੂਲ, ਸੁਸਾਇਟੀ ਤੇ ਜਿੰਨੀਆਂ ਹੋਰ ਇਹੋ ਜਿਹੀਆਂ ਚੀਜ਼ਾਂ ਨੇ, ਗਰਾਊਂਡ, ਟੋਭਾ, ਜਿਹੜੀਆਂ ਲਾਲ ਡੋਰੀ ਦੇ ਅੰਡਰ ਨਹੀਂ ਪਰ ਹੈਗੀਆਂ ਉਹ ਪੰਚਾਇਤ ਦੀਆਂ ਪ੍ਰਾਪਰਟੀਆਂ ਨੇ, ਉਹ ਸਾਰੀਆਂ ਸਾਡੇ ਬਜ਼ੁਰਗਾਂ ਨੇ ਸਾਡੀ ਡਿਵੈਲਪਮੈਂਟ ਲਈ, ਪਿੰਡ ਦੇ ਲੋਕਾਂ ਦੀ ਡਿਵੈਲਪਮੈਂਟ ਲਈ ਅੱਗੇ ਉਹ ਸਾਰੀਆਂ ਛੱਡੀਆਂ ਸੀ। ਉਹਦੇ ਵਿੱਚ ਜੇ ਸਕੂਲ ਬੰਦ ਕਰਕੇ ਕਿਸੇ ਕੰਪਨੀ ਨੂੰ ਸਕੂਲ ਸੰਭਾਏ ਜਾਣ ਜਾਂ ਸੁਸਾਇਟੀਆਂ ਬੰਦ ਕਰਕੇ ਉਹ ਜ਼ਮੀਨ ਕਿਸੇ ਨੂੰ ਸੰਭਾਈ ਜਾਵੇ ਜਾਂ ਗਰਾਊਂਡ ਡੀਸੀ ਥੱਲੇ ਦਿੱਤੇ ਜਾਣ, ਉਹ ਸਾਰੇ ਕਾਸੇ ਤੋਂ ਅਸੀਂ ਇਹ ਕਿਹਾ ਵੀ ਕੋਈ ਵੀ ਪ੍ਰਸ਼ਾਸਨ ਦਾ ਬੰਦਾ ਜਾਂ ਸਰਕਾਰ ਜਾਂ ਕੋਰਟ ਉਹਨਾਂ ਦੇ ਥੱਲੇ ਨਹੀਂ ਆਊ। ਉਹ ਪੰਚਾਇਤ ਦੀ ਤੇ ਸਾਡੇ ਲੋਕਾਂ ਦੀ ਪ੍ਰਾਪਰਟੀ ਹੈ। 90% ਪਿੰਡ ਦੇ ਲੋਕਾਂ ਤੋਂ ਸਾਈਨ ਕਰਾ ਕੇ ਉਹਨਾਂ ਦੀ ਜਿਹੜੀ ਵਰਤੋਂ ਬਦਲੀ ਜਾ ਸਕੇ। ਤੇ ਤੀਜੀ ਗੱਲ, ਜਿਹੜੀ ਪੰਚਾਇਤ ਦੀ ਪ੍ਰਾਪਰਟੀ ਹੈ, ਉਹ ਕਈ ਪ੍ਰਾਪਰਟੀਆਂ ਗਊ ਚਰਾਂਦ ਲਿਖੇ ਗਏ ਸੀ, ਕਿਉਂਕਿ ਉਦੋਂ ਸਮੇਂ ਦੀ ਲੋੜ ਸੀ ਉਹਦੇ ਮੁਤਾਬਕ। ਹੁਣ ਇਹਨਾਂ ਨੇ ਗਊਸ਼ਾਲਾ ਖੋਲ ਕੇ ਕੋਈ ਗਊਆਂ ਦਾ ਐਕਟ ਬਣਾ ਕੇ ਉਹ ਪੰਚਾਇਤਾਂ ਦੀਆਂ ਜ਼ਮੀਨਾਂ ਕੋਈ ਡੀਸੀ ਥੱਲੇ ਪਾ ਦੇਣ ਜਾਂ ਕੋਈ ਪੰਚਾਇਤਾਂ ਦੀਆਂ ਦੂਜੀਆਂ ਜ਼ਮੀਨਾਂ ਇਸ ਪਿੰਡ ਦੇ ਹੱਕ ਤੋਂ ਖੋਹ ਕੇ ਡੀਸੀ ਥੱਲੇ ਜਾਂ ਐਡਮਿਨਿਸਟ੍ਰੇਸ਼ਨ ਥੱਲੇ ਲੈ ਜਾਣ, ਉਹਦੇ ਤੇ ਰੋਕ ਲਾਈ ਹੈ ਵੀ ਉਹ ਚੀਜ਼ਾਂ ਸਾਡੀਆਂ ਕੋਈ ਵੀ ਸਰਕਾਰ ਖੋਹ ਨਾ ਸਕੇ। ਉਹਦੇ ਤੇ ਵੀ 90% ਪਿੰਡ ਦੇ ਬੰਦਿਆਂ ਤੋਂ ਪਹਿਲਾਂ ਇਜਾਜ਼ਤ ਲੈਣ ਜੇ ਕੋਈ ਚੀਜ਼ ਕਰਨੀ ਹੋਵੇ। ਜੇ ਇਹ ਭਲਾਈ ਚਾਹਣ ਤਾਂ ਤਾਂ ਇਹ ਕਰ ਦੇਣ, ਪਰ ਇਹ ਵੱਡੇ ਵੱਡੇ ਨਾਮ ਰੱਖ ਕੇ democracy, women empowerment, land pooling, ਇਹੋ ਜਿਹੇ ਨਾਮ ਰੱਖ ਦਿੰਦੇ ਨੇ ਤੇ ਇਹ ਹੁੰਦੀ ਸਰਕਾਰ ਦੀ ਸਾਜ਼ਿਸ਼ ਹੈ ਲੋਕਾਂ ਤੋਂ ਕੋਈ ਨਾ ਕੋਈ ਚੀਜ਼ ਖੋਹਣ ਦੀ, ਲੋਕਾਂ ਦੇ ਖਿਲਾਫ ਕੋਈ ਨਾ ਕੋਈ ਸਾਜ਼ਿਸ਼ ਹੁੰਦੀ ਹੈ, ਉਹਨੂੰ ਅਸੀਂ ਬੇਪਰਦਾ ਕਰੀਏ।
Land Pooling 'ਚ ਤਾਂ ਕੱਲ ਕਿਹਾ ਗਿਆ ਕਿ 1 ਲੱਖ ਰੁਪਈਆ ਜਿਹੜਾ ਸਾਲਾਨਾ ਕਿਸਾਨ ਨੂੰ ਦਿੱਤਾ ਜਾਵੇਗਾ ਜਦ ਤੱਕ ਉਹਦੀ ਜ਼ਮੀਨ ਨਹੀਂ ਵਿਕਦੀ ਜਾਂ ਕੋਈ ਉੱਥੇ ਵਿਕਸਿਤ ਖੇਤੀ ਨਹੀਂ ਕੀਤੀ ਹੈ। ਕਿਸ ਤਰ੍ਹਾਂ ਦੇਖਦੇ ਹੋ?
ਪਤਾ ਕੀ ਹੈ ਜੀ, ਜਿੱਥੇ ਪਹਿਲਾਂ ਸਰਕਾਰਾਂ ਨੇ ਜ਼ਮੀਨਾਂ ਲਈਆਂ ਸੀ, ਸਾਡੇ ਪ੍ਰਧਾਨ ਕਾਦੀਆਂ ਸਾਹਿਬ ਨੇ, ਹਰਮੀਤ ਸਿੰਘ ਕਾਦੀਆਂ ਨੇ ਦੱਸਿਆ ਸੀ, ਇੱਕ ਜਗਰਾਉਂ ਰੋਡ ਦੇ ਉੱਤੇ ਸ਼ੂਗਰ ਮਿੱਲ ਦੀ ਜਗ੍ਹਾ ਤੇ ਇੱਕ ਕਲੋਨੀ ਕੱਟੀ ਸੀ, ਜਿਹਦੀ 8000 ਰੁਪਈਆ ਸਕੁਅਰ ਫੀਟ ਦੇ ਹਿਸਾਬ ਨਾਲ ਉਦੋਂ ਵੇਚੀ ਸੀ। ਪ੍ਰਾਈਮ ਜਗ੍ਹਾ ਉਹ, ਜਿੱਥੇ ਲੁਧਿਆਣੇ ਦੇ ਕੋਲ ਮੇਨ ਰੋਡ ਲੰਘਦੀ ਆ, ਉੱਥੇ ਤਾਂ 8000 ਤੋਂ 4000 ਭਾਅ ਰਹਿ ਗਿਆ। ਜਿੱਥੇ ਡਿਵੈਲਪਮੈਂਟ ਕਹਿੰਦੇ ਨੇ, ਕਹਿਣ ਨੂੰ ਕਹਿੰਦੇ ਨੇ ਲੱਖ ਰੁਪਈਆ ਦਵਾਂਗੇ, ਆਹ ਕਰਾਂਗੇ, ਇਹ ਸਾਰਾ ਕੁਝ ਇਹਨਾਂ ਦਾ ਆਈ ਵਾਸ਼ਰ ਹੈ। ਇਹ ਵੀ ਹੁਣ ਪ੍ਰੈਸ਼ਰ ਪੈਣ ਕਰਕੇ ਇਹਨਾਂ ਨੇ ਵਧਾਤਾ, 20,000 ਤੋਂ ਵਧਾਉਂਦੇ ਵਧਾਉਂਦੇ ਲੱਖ ਤੱਕ ਆ ਗਏ। ਪਰ ਇਹਨਾਂ ਦੀ ਇਹ ਸਾਜ਼ਿਸ਼ ਹੈ ਵੀ ਕਿਵੇਂ ਸਾਰੇ ਪਿੰਡਾਂ ਵਾਲੇ ਲੋਕਾਂ ਤੋਂ ਜ਼ਮੀਨ ਖੋਹ ਕੇ ਤੇ ਅੱਗੇ ਕਾਰਪੋਰੇਟ ਨੂੰ ਦਿੱਤੀ ਜਾਵੇ। ਇਹਦੇ ਵਿੱਚ ਬਾਕੀ ਸਾਰੇ ਗੱਲਾਂ 'ਚ ਨਾ ਆਉਣ, ਸਾਰੇ ਜਣੇ ਰਲ ਕੇ ਸਾਰੇ ਪਿੰਡਾਂ 'ਚ ਇਹ ਮਤੇ ਪਾਉਣ, ਗ੍ਰਾਮ ਸਭਾ ਕਰਨ। ਗ੍ਰਾਮ ਸਭਾ ਦੀ ਇੱਕ ਇੰਨੀ ਪਾਵਰ ਹੈ ਸੁਪਰੀਮ ਕੋਰਟ ਤੋਂ ਵੀ ਉੱਤੇ ਦੀ। ਇਹ ਬਹੁਤ ਜ਼ਰੂਰੀ ਹੈ। ਮੇਰੀ ਸਾਰਿਆਂ ਨੂੰ ਬੇਨਤੀ ਹੈ ਪੰਜਾਬੀਓ, ਜੇ ਆਪਾਂ ਆਪਣੇ ਲਈ ਨਹੀਂ ਖੜੇ ਹੋਵਾਂਗੇ, ਹੋਰ ਕਿਸੇ ਨੇ ਨਹੀਂ ਆਪਣੇ ਲਈ ਖੜਨਾ।
ਇਹ ਮਤਾ ਅਸੀਂ ਇਹ ਪਾਇਆ ਜੀ, ਦੇਖੋ ਸਾਡੇ ਸਕੂਲ, ਗੁਰਦੁਆਰਾ ਤੇ ਟੋਭੇ ਤੇ ਪਿੰਡ ਦਾ ਕੋਈ ਵੀ ਮਸੀਤਾਂ ਦਾ ਤੇ ਦਰਵਾਜ਼ਿਆਂ ਦੀ ਜਗ੍ਹਾ ਜਿੰਨੀ ਪਈ ਹੈ, ਸਾਡੇ ਹੀ ਕੰਟਰੋਲ ਰਹੇ ਪੰਚਾਇਤ ਦਾ। ਅਸੀਂ ਇਹ ਪੰਚਾਇਤ ਨੇ ਮਤਾ ਪਾਇਆ ਵੀ ਕਿਸੇ ਦੇ ਅੰਡਰ ਨਾ ਸਾਡੇ ਪਿੰਡ ਦੀ ਕੋਈ ਲੈ ਕੇ ਨਾ ਸੂਹ ਬੰਦਿਆਂ ਦੀ ਸਾਰਿਆਂ ਦੇ ਸਾਈਨ ਸੂਨ ਕਰਾ ਕੇ ਤਾਂ ਅਸੀਂ ਉਹ ਕੁਛ ਕਰ ਸਕਦੇ, ਨਹੀਂ ਸਾਡੇ ਦੇ ਇੱਥੇ ਕੋਈ ਕਿਸੇ ਦਾ ਹੱਕ ਨਹੀਂ ਸਰਕਾਰ ਦਾ।